ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਆ ਨਾ, ਜਦੋਂ ਕਿਸੇ ਤੇ ਮੁਸੀਬਤ ਪੈਂਦੀ ਆ, ਫਿਰ ਉਹਦਾ ਖਹਿੜਾ ਨਹੀਂ ਛੱਡਦੀ। ਖਾਸ ਕਰਕੇ ਜਿਹਨੇ ਪਾਪ ਕਮਾਏ ਹੋਣ, ਪਾਪ ਕੀਤੇ ਹੋਣ, ਸਿੱਖ ਕੌਮ ਦੇ ਨਾਲ ਜਿਹਨੇ ਦਗਾ ਕਮਾਈ ਹੋਵੇ, ਕਹਿੰਦੇ ਹੁੰਦੇ ਆ ਕਿ ਇਸ ਜਨਮ ਦੇ ਵਿੱਚ ਹੀ ਸਾਰਾ ਕੁਛ ਲੈਣਾ ਦੇਣਾ ਹੋ ਜਾਂਦਾ, ਕੁਝ ਕੁ ਦਾ ਰਹਿ ਜਾਂਦਾ, ਉਹ ਅਗਲੇ ਪਾਰ ਜਿਹੜਾ ਹੋ ਜਾਂਦਾ। ਪਰ ਕਈਆਂ ਨੂੰ ਕਹਿੰਦੇ ਹੁੰਦੇ ਆ, ਰੱਬ ਇੱਥੇ ਸਭ ਕੁਛ ਦਿਖਾ ਦਿੰਦਾ। ਕਹਿਣ ਦਾ ਭਾਵ ਕਿ ਅੱਜ ਜਿਹੜਾ ਵਿਸ਼ਾ ਗਾ, ਇਹ ਅਕਾਲੀ ਦਲ ਬਾਦਲ ਦੇ ਨਾਲ ਜੁੜਿਆ ਹੋਇਆ ਗਾ, ਅਕਾਲੀ ਦਲ ਸੁਖਬੀਰ ਸਿੰਘ ਬਾਦਲ। ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਿਆ, ਉਸ ਤੋਂ ਬਾਅਦ ਜਿਹੜਾ ਹਾਲ ਕਿ ਜਿਹੜਾ ਅਕਾਲੀ ਦਲ ਦਾ ਹੋ ਰਿਹਾ ਗਾ, ਬਹੁਤ ਹੀ ਮਾੜਾ, ਜਾਣੀ ਕਿ ਆਪਾਂ ਕਹਿ ਲਈਏ ਬਹੁਤ ਹੀ ਮਾੜਾ। ਤੇ ਇਸ ਨੂੰ ਹੋਰ ਕੀ ਸ਼ਬਦ ਦੇ ਦਈਏ ਆਪਾਂ, ਤਾਂ ਉਹ ਵੀ ਕੋਈ ਅਤਕਥਨੀ ਨਹੀਂ ਹੋਵੇਗੀ। ਚਲੋ ਆਪਾਂ ਉਹ ਸ਼ਬਦ ਨਹੀਂ ਵਰਤ ਸਕਦੇ। ਦੂਜਾ ਨੰਬਰ, ਜਿੱਥੇ ਅਕਾਲੀ ਦਲ ਨੇ ਵੱਡੇ ਘਾਟੇ ਖਾਧੇ ਨੇ, ਅਕਾਲੀ ਦਲ ਉੱਪਰਲੀ ਪੌੜੀ ਤੋਂ ਆ ਕੇ ਥੱਲੇ ਡਿੱਗਿਆ ਗਾ, ਇਹ ਤਾਂ ਅਕਾਲੀ ਦਲ ਦਾ ਜਿਹੜਾ ਤੁਸੀਂ ਹਾਲ ਹੋਇਆ ਸਭ ਨੇ ਦੇਖਿਆ ਗਾ। ਪਰ ਜਦੋਂ ਵੀ ਆਪਾਂ ਕਿਸੇ ਵੀ, ਪਰਮਾਤਮਾ ਬੜਾ ਇੱਕ ਵੱਡੀ ਕੁਦਰਤ, ਬੜੀ ਵੱਡੀ ਇੱਕ ਚੀਜ਼ ਆ, ਜਿਹੜਾ ਬੰਦਾ ਇੱਥੇ ਕਿਸੇ ਦੇ ਨਾਲ ਧੋਖਾ, ਫਰੇਬ, ਠੱਗੀ, ਚੋਰੀ, ਦਗਾ ਕਮਾਉਂਦਾ ਗਾ ਜਾਂ ਸਿੱਖ ਕੌਮ ਦੇ ਨਾਲ ਉਹਦੇ ਵਿੱਚ ਵਿਚਰ ਕੇ ਧਰੋਹ ਕਮਾਉਂਦਾ ਗਾ, ਸਿੱਖ ਕੌਮ ਨੂੰ ਓਹਲਾ ਰੱਖ ਕੇ, ਸਭ ਤੋਂ ਵੱਡਾ ਜਿਹੜਾ ਗੁਨਾਹਗਾਰ ਪਾਪੀ ਉਹ ਮੰਨਿਆ ਜਾਂਦਾ। ਹੁਣ ਜਿੱਥੇ ਕਿ ਅਕਾਲੀ ਦਲ ਜਿਹੜਾ ਦੋ ਧੜੇ ਅਕਾਲੀ ਦਲ ਦੇ ਬਣ ਗਏ, ਬੇਸ਼ੱਕ ਹੁਣ ਤੁਹਾਨੂੰ ਜਿਹੜਾ ਅਕਾਲੀ ਦਲ ਜਿਹੜਾ ਇਹ ਇੱਕ ਧੜਾ ਜਿਹੜਾ ਬਾਗੀ ਧੜਾ ਕਹਿੰਦੇ ਆ, ਤੇ ਹੁਣ ਅਕਾਲੀ ਦਲ ਜਿਹੜਾ ਬਾਦਲ ਆ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦੇ ਅੰਦਰ ਅੰਦਰ ਜਿਹੜਾ ਅਕਾਲ ਤਖਤ ਵੱਲੋਂ ਤਲਬ ਕਰਨ ਦਾ ਜਿਹੜਾ ਇੱਕ ਨੋਟਿਸ ਕੱਢਿਆ, ਯਾਨੀ ਕਿ ਇੱਕ ਅਪੀਲ ਕੀਤੀ ਹੈ ਕਿ ਅਕਾਲੀ ਦਲ ਜਿਹੜਾ ਬਾਦਲ ਆ, ਉਹ 15 ਦਿਨਾਂ ਦੇ ਅੰਦਰ ਅੰਦਰ ਸ੍ਰੀ ਅਕਾਲ ਤਖਤ ਤੇ ਪੇਸ਼ ਹੋਣ ਲਈ ਕਿਹਾ ਗਿਆ।
ਚਲੋ, ਇਹ ਸਭ ਕੁਝ ਹੋ ਜਾਵੇਗਾ, ਤੁਹਾਨੂੰ ਵੀ ਪਤਾ ਗਾ, ਸਾਨੂੰ ਵੀ ਪਤਾ ਗਾ, ਸਾਰਾ ਕੁਝ ਕੀ ਕੁਝ ਹੁੰਦਾ ਗਾ। ਤੁਹਾਨੂੰ ਇੱਥੇ ਮੈਂ ਗੱਲ ਹੋਰ ਦੱਸੂੰਗਾ, ਜਿਹੜਾ ਕਿ ਅੰਦਰਲਾ ਸੱਚ ਆ, ਉਹ ਇੱਕ ਹੋਰ ਗੱਜ ਡਿੱਗ ਰਹੀ ਆ ਸੁਖਬੀਰ ਬਾਦਲ ਤੇ, ਉਹ ਵੱਡੀ ਖਬਰ ਆ ਜਿਹੜੀ, ਉਹ ਤੁਹਾਨੂੰ ਮੈਂ ਦੱਸਾਂਗਾ। ਪਰ ਉਸ ਤੋਂ ਪਹਿਲਾਂ ਇੱਕ ਤੁਸੀਂ ਮੈਨੂੰ ਇਹ ਦੱਸਿਓ, ਸਾਰੇ ਤੁਸੀਂ ਸਿਆਣੇ ਹੋ, ਸੂਝਵਾਨ ਬੰਦੇ ਹੋ, ਬਾਗੀ ਧੜੇ ਨੇ ਅਕਾਲ ਤਖਤ ਤੇ ਜਾ ਕੇ ਜਿਹੜੀ ਮਾਫੀ ਮੰਗੀ ਹੈ ਕਿ ਸਾਡੇ ਤੋਂ ਆਹ ਆਹ ਗੁਨਾਹ ਹੋਏ ਨੇ, ਆਹ ਆਹ ਗਲਤੀਆਂ, ਬੱਜਰ ਗਲਤੀਆਂ ਸੀ ਵਿੱਚ ਉਹਦੇ ਨਾਲ ਸੀ, ਤੇ ਹੁਣ ਕਹਿੰਦੇ ਆ ਵੀ ਤਨਖਾਹ ਲਾਈ ਜਾਂਦੀ ਆ, ਸਜ਼ਾ ਲਾਈ ਜਾਂਦੀ ਆ, ਮਾਫ ਕਰਨਾ, ਸਜ਼ਾ ਲਾਈ ਜਾਂਦੀ ਆ। ਕਾਹਦੀ ਸਜ਼ਾ ਲਾਈ ਜਾਂਦੀ ਆ? ਤੁਸੀਂ ਇੰਨੇ ਵਾਰੀ ਪਾਠ ਕਰਨਾ ਜਪਜੀ ਸਾਹਿਬ ਦਾ, ਇੰਨੇ ਵਾਰੀ ਕੀਰਤਨ ਸਰਵਣ ਕਰਨਾ ਘੰਟਾ 2 ਘੰਟੇ, ਇੰਨਾ ਤੁਸੀਂ ਇੰਨੇ ਰੁਪਈਆਂ ਦਾ ਜਿਹੜਾ ਡੇਲੀ ਪ੍ਰਸਾਦ ਕਰਾਉਣਾ ਗਾ। ਪਹਿਲੀ ਗੱਲ ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਪਰੰਪਰਾ ਜਿਹੜੀ ਹੈਗੀ ਆ ਕਿਸ ਨੇ ਚਲਾਈ ਆ, ਕਿੱਥੋਂ ਆਈ ਆ? ਇੱਕ ਤਾਂ ਮੈਨੂੰ ਇਹਦਾ ਜਿਹੜਾ ਹੈਗਾ ਜਿਹੜਾ ਕਲੀਅਰ ਹੋਣਾ ਚਾਹੀਦਾ, ਮੈਨੂੰ ਇਸ ਗੱਲ ਦਾ ਪਤਾ ਨਹੀਂ। ਨੰਬਰ 2, ਜੇਕਰ ਗੱਲ ਇਹ ਆ ਸਜ਼ਾ, ਜੇਕਰ ਧਾਰਮਿਕ ਪਾਠ ਪੜ੍ਹਨਾ, ਦੇਗ ਕਰਾਉਣਾ, ਕੀਰਤਨ ਸੁਣਨਾ ਇਹ ਸਜ਼ਾ ਗਈ, ਤਾਂ ਫਿਰ ਇਹ ਸਜ਼ਾ ਤਾਂ ਲੋਕ, ਲੱਖਾਂ ਲੋਕ ਭੋਗ ਰਹੇ ਨੇ। ਇਹ ਤਾਂ ਲੱਖਾਂ ਲੋਕ ਜਿਹੜੀਆਂ ਸਜ਼ਾ ਨੇ ਇਹ ਤੋਂ ਵੱਧ ਭੋਗ ਰਹੇ ਨੇ। ਪੰਜ ਬਾਣੀਆਂ ਦਾ ਸਵੇਰੇ ਨਿਤਨੇਮ ਕਰਦੇ ਨੇ, ਦੋ ਬਾਣੀਆਂ ਦਾ ਜਿਹੜਾ ਸ਼ਾਮ ਨੂੰ ਨਿਤਨੇਮ ਕਰਦੇ ਨੇ, ਤੇ ਇਸ ਤੋਂ ਬਾਅਦ ਕੀਰਤਨ ਸਰਵਣ ਵੀ ਬਹੁਤ ਜਿਹੜੇ ਬੰਦੇ ਕਰਦੇ ਨੇ। ਇਸ ਤੋਂ ਵੱਧ ਤਾਂ ਫਿਰ ਸਜ਼ਾ ਉਹ ਬੰਦੇ ਭੋਗ ਰਹੇ ਨੇ ਜਿਹੜੇ ਕਿ ਬਿਨ ਕਹੇ, ਕਿਸੇ ਤੇ ਇਲਜ਼ਾਮ ਨਹੀਂ, ਕਿਸੇ ਤੇ ਕੋਈ ਦੂਸ਼ਣਬਾਜ਼ੀ ਨਹੀਂ, ਕਿਸੇ ਨੇ ਕੋਈ ਮਾੜਾ ਕੀਤਾ ਨਹੀਂ। ਇਹ ਮੈਨੂੰ ਕਲੀਅਰ ਕੀਤਾ ਜਾਵੇ ਕਿ ਇਹਦੇ ਵਿੱਚ ਕੀ ਇਹ ਸਹੀ ਆ ਜਾਂ ਜਾਇਜ਼ ਆ ਜਾਂ ਨਜਾਇਜ਼ ਆ। ਆਪਾਂ ਗੱਲ ਕਰਨੀ ਸੀ ਅੱਜ ਸ਼੍ਰੋਮਣੀ ਕਮੇਟੀ ਬਾਰੇ। ਹੁਣ ਬਾਹਲੇ ਜਾਣੇ ਜਿਹੜੇ ਹੈਗੇ ਨੇ, ਕਾਫੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਭਰੋਸੇਯੋਗ ਸੂਤਰਾਂ ਤੋਂ ਵੱਡਾ ਪਤਾ ਲੱਗਿਆ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਅਕਾਲੀ ਦਲ ਦੇ ਵਿੱਚ ਜਿਹੜੇ ਇਸ ਵਕਤ ਹੈਗੇ ਨੇ, ਮੌਜੂਦਾ ਮੈਂਬਰ ਅਕਾਲੀ ਦਲ ਵੱਲੋਂ ਹੈਗੇ ਨੇ, ਪਰ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ ਲਾ ਲਈਏ ਜਾਂ ਹਫ਼ਤਾ 10 ਦਿਨ ਠਹਿਰ ਕੇ ਲਾ ਲਈਏ ਜਾਂ ਕੁਝ ਆਉਣ ਵਾਲਾ ਵਕਤ ਮਹੀਨਾ ਤੱਕ ਲਾ ਲਈਏ, ਅਕਾਲੀ ਦਲ ਨੂੰ ਅਲਵਿਦਾ ਕਹਿਣ ਵਾਲੇ ਨੇ। ਤੁਹਾਨੂੰ ਇੱਕ ਮੈਂ ਵੱਡੀ ਖਬਰ ਸੁਣਾਉਣਾ ਗਾ। ਸ਼੍ਰੋਮਣੀ ਕਮੇਟੀ ਦੇ ਮੈਂਬਰ ਬਹੁਤ ਹੀ ਜ਼ਿਆਦੇ ਸੁਖਬੀਰ ਬਾਦਲ ਨੂੰ ਛੱਡ ਰਹੇ ਨੇ।
ਵਿੱਚੋਂ ਰੀਜਨ ਕੀ ਆ, ਇਹ ਹਜੇ ਤੱਕ ਪਤਾ ਨਹੀਂ ਲੱਗਿਆ। ਜਦੋਂ ਖੁੱਲ੍ਹ ਕੇ ਸਾਹਮਣੇ ਆਉਣਗੇ, ਉਦੋਂ ਪਤਾ ਲੱਗ ਜਾਵੇਗਾ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਚੁਣੇ ਜਾਂਦੇ ਨੇ ਸਰਕਾਰਾਂ ਵੱਲੋਂ, ਜਿਹੜੇ ਖਾਸ ਕਰਕੇ ਅਕਾਲੀ ਦਲ ਦੇ ਜਿਹੜੇ ਸਾਰੇ ਮੈਂਬਰ ਅਕਾਲੀ ਦਲ ਦੇ ਆ, ਇੱਕ ਦੋ ਜਿਹੜੇ ਮਾਨ ਦਲ ਦੇ ਸੀ, ਉਹ ਵੀ ਅਕਾਲੀ ਦਲ ਦੇ ਵਿੱਚ ਵਗ ਗਏ ਸੀ। ਹੁਣ ਬਹੁਤੇ ਮੈਂਬਰ ਨੇ ਜਿਹੜੇ ਉਹ ਅਕਾਲੀ ਦਲ ਨੂੰ ਛੱਡ ਰਹੇ ਨੇ, ਸੁਖਬੀਰ ਬਾਦਲ ਨੂੰ ਜਾਣੀ ਕਿ ਛੱਡ ਰਹੇ ਨੇ। ਉਹਨਾਂ ਦਾ ਕਿੱਧਰ ਜਾਣਾ ਨਾ ਜਾਣਾ, ਫਿਲਹਾਲ ਇਸ ਗੜੇ ਆਪਾਂ ਗੱਲ ਦਾ ਜਿਹੜਾ ਇਹ ਪਤਾ ਨਹੀਂ ਲੱਗ ਸਕਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਵੀ ਜਿਹੜਾ ਕਲੀਅਰ ਕਰ ਦੇਵਾਂਗੇ ਕਿ ਮੈਂ ਤੁਹਾਨੂੰ ਜਿਹੜੀ ਸਭ ਤੋਂ ਵੱਡੀ ਜਿਹੜੀ ਖਬਰ ਜਿਹੜੀ ਸੁਣਾਉਂਦਾ ਸੀ ਕਿ ਅਕਾਲੀ ਦਲ ਦੇ ਉੱਤੇ ਨਿੱਤ ਨਵੇਂ ਜਿਹੜੇ ਗਜਾਂ ਜਿਹੜੀਆਂ ਡਿੱਗ ਰਹੀਆਂ ਨੇ। ਪਹਿਲਾਂ ਅਕਾਲੀ ਦਲ ਦੇ ਉੱਤੇ ਬਲੇਮ ਲੱਗਦੇ ਨੇ, ਪ੍ਰਧਾਨਗੀ ਨੂੰ ਛੱਡਣ ਲੱਗਦੇ ਆ, ਫਿਰ ਦੋ ਧੜੇ ਬਣਦੇ ਆ। ਦੋ ਧੜਿਆਂ ਵੱਲੋਂ ਜਿਹੜਾ ਕਿਹਾ ਜਾਂਦਾ ਕਿ ਸੁਖਬੀਰ ਬਾਦਲ ਵੱਲੋਂ ਜਿਹੜਾ 90 ਲੱਖ ਦਾ ਇਸ਼ਤਿਹਾਰ ਦਿੱਤੇ ਨੇ, ਸਰਸੇ ਵਾਲੇ ਨੂੰ ਮਾਫੀ ਦਿੱਤੀ ਆ ਬਲਾਤਕਾਰੀ ਨੂੰ, ਹੋਰ ਬੜੇ ਵੱਡੇ ਜਿਹੜਾ ਬਰਗਾੜੀ ਮੋਰਚਾ, ਬਰਗਾੜੀ ਕਾਂਡ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਜਿਹੜਾ ਦੋਸ਼ ਨੇ, ਇਹ ਦੋਸ਼ ਨਹੀਂ, ਇਹ ਜਿਹੜੇ ਦੋਸ਼ ਤੈਅ ਹੋ ਚੁੱਕੇ ਨੇ, ਇਹਨਾਂ ਦਾ ਨਾਮ ਆ ਚੁੱਕਿਆ ਗਾ ਰਿਪੋਰਟਾਂ ਦੇ ਵਿੱਚ ਬਾਦਲ ਕਿਆਂ ਦਾ। ਤੇ ਹੁਣ ਜਿਹੜਾ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੁਣ ਅਕਾਲੀ ਦਲ ਬਾਦਲ ਤੋਂ ਪਾਸਾ ਵੱਟ ਰਹੇ ਨੇ। ਹੁਣ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਅਕਾਲੀ ਦਲ ਰੁੰਡ ਮੁੰਡ ਹੋ ਰਿਹਾ ਗਾ ਜਮਾਂ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਆ ਕਿ ਕੱਖਾਂ ਤੋਂ ਹੌਲਾ ਹੋ ਰਿਹਾ ਗਾ। ਹੋ ਸਕਦਾ ਸੁਖਬੀਰ ਬਾਦਲ ਨੂੰ ਇੱਥੋਂ ਪੰਜਾਬ ਛੱਡ ਕੇ ਵਿਦੇਸ਼ ਜਿਹੜਾ ਭੱਜਣ ਵਾਲਾ ਜਿਹੜਾ ਇਹ ਇੱਕ ਰਸਤਾ ਰਹਿ ਗਿਆ। ਜਿਸ ਤਰ੍ਹਾਂ ਕਹਿੰਦੇ ਹੁੰਦੇ ਸੀ 84 ਵੇਲੇ ਕਹਿੰਦੇ ਸੀ ਬਾਦਲ ਆਪ ਸਾਈਡ 'ਤੇ ਰਿਹਾ, ਮੁੰਡਾ ਆਪਦਾ ਵਿਦੇਸ਼ ਭੇਜ ਦਿੱਤਾ, ਕਿ 84 ਵੇਲੇ ਇਹ ਗੱਲਾਂ ਜਿਹੜੀਆਂ ਆਮ ਉੱਭਰ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤੇ ਲੱਗਦਾ ਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੁਖਬੀਰ ਬਾਦਲ ਦਾ ਜਿਹੜਾ ਹੋਰ ਵੀ ਜਿਹੜਾ ਮਾੜਾ ਹਾਲ ਹੋਵੇਗਾ। ਤੇ ਤੁਹਾਨੂੰ ਇਹ ਖਬਰ ਜਿਹੜੀ ਇੱਕ ਅਹਿਮ ਖਬਰ ਦੇਣੀ ਸੀ। ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸ ਦਿਓ। ਕਮੈਂਟ ਕਰਨਾ ਨਾ ਭੁੱਲਿਓ, ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਹੁੰਦਾ ਗਾ। ਤੁਹਾਨੂੰ ਚੰਗੀ ਨਾ ਲੱਗੇ, ਸ਼ੇਅਰ ਨਾ ਕਰੋ। ਆਪਣੇ ਕਮੈਂਟ ਜੋ ਮਰਜ਼ੀ ਕਰੋ, ਤੁਹਾਡੀ ਸੋਚ ਮੁਤਾਬਕ। ਮੈਂ ਕਿਸੇ ਨਾਲ ਇੱਥੇ ਕਿਸੇ ਨੂੰ ਗੁੱਸਾ ਨਹੀਂ, ਕਿਸੇ ਨਾਲ ਗਿਲਾ ਸ਼ਿਕਵਾ ਨਹੀਂ, ਕਿਉਂਕਿ ਹਰੇਕ ਬੰਦੇ ਦਾ ਅਧਿਕਾਰ ਹੈ ਕਮੈਂਟ ਕਰਨਾ ਤੇ ਉਸ ਅਧਿਕਾਰ ਨੂੰ ਬਰਕਰਾਰ ਰੱਖਦੇ ਤੁਸੀਂ ਆਪਣੀ ਰਾਏ ਜਿਹੜਾ ਜ਼ਰੂਰ ਦੇਣਾ ਇਸ ਸੰਬੰਧੀ। ਤੇ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।